ਜੀ, welcome, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Officialmangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਸਭ ਤੋਂ ਪਹਿਲਾਂ ਜੀ ਜਿਹੜੇ ਮੇਰੇ ਚੈਨਲ ਤੇ ਅੱਜ ਫਰਸਟ ਟਾਈਮ ਆਏ ਨੇ, ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੈਨਲ ਤੇ ਨਿਊ ਨੇ ਜੀ, ਆਪਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਆਪਾਂ ਇਸ ਤੇ ਜਿਹੜੀ ਮੈਂ ਜੀ ਆਪਣੀ ਡੇਲੀ ਰੂਟੀਨ ਦੀ ਲਾਈਫ ਵੀ ਸ਼ੇਅਰ ਕਰਦੀ ਹਾਂ ਜੀ, ਆਪਣੇ ਜਿਹੜੇ ਡੇਲੀ ਵਲੌਗ ਆਪਾਂ ਉਹ ਸ਼ੇਅਰ ਕਰਦੇ ਹਾਂ, ਤੇ ਨਾਲ ਦੀ ਨਾਲ ਜੀ ਆਪਾਂ ਬਾਣੀ ਨਾਲ ਰਿਲੇਟਡ ਕੋਈ ਨਾ ਕੋਈ ਵੀਡੀਓਜ਼ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੀਦੀ ਆ ਜੀ। ਸੋ ਇਸ ਕਰਕੇ ਤੁਸੀਂ ਜੇ ਚੈਨਲ ਤੇ ਨਿਊ ਹੋ ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਹ ਤੁਹਾਨੂੰ ਪਤਾ ਹੈ ਜੀ, ਆਪਾਂ Chopehrasahib ਨਾਲ ਰਿਲੇਟਡ ਕਾਫੀ ਵੀਡੀਓਜ਼ ਅਪਲੋਡ ਕਰੀਆਂ ਸੀ ਤੇ ਮੈਨੂੰ ਬਹੁਤ ਸਾਰੇ ਮੈਸੇਜ ਆਉਂਦੇ ਆ, ਤੇ ਇਸ ਕਰਕੇ ਜਿਹੜੇ ਕਮੈਂਟ ਆਉਂਦੇ ਆ ਆਪਾਂ ਉਹਨਾਂ ਦਾ ਅੱਜ ਮੈਂ ਦੋ ਕਮੈਂਟ ਚੂਜ਼ ਕੀਤੇ ਆ ਜਿਨ੍ਹਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ। ਤੇ ਉਹ ਮੈਂ ਕਮੈਂਟ ਚੂਜ਼ ਕਰੇ ਨੇ, ਉਹਨਾਂ ਨੂੰ ਮੈਂ ਰਿਪਲਾਈ ਤਾਂ ਦਿੱਤਾ ਸੀਗਾ, ਪਰ ਮੈਂ ਸੋਚਿਆ ਚਲੋ ਆਪਾਂ ਇਹਦੇ ਤੇ ਪ੍ਰੋਪਰ ਇੱਕ ਵੀਡੀਓ ਬਣਾਉਂਦੇ ਆ, ਕਿਉਂਕਿ ਹੋਰ ਵੀ ਮੇਰੇ ਬਹੁਤ ਭੈਣ ਭਰਾ ਇਦਾਂ ਦੇ ਹੋਣਗੇ ਜਿਹੜੇ ਕਨਫਿਊਜ਼ ਹੋਣਗੇ ਇਹ ਚੀਜ਼ਾਂ ਨੂੰ ਲੈ ਕੇ। ਮੈਂ ਤੁਹਾਨੂੰ ਜੀ ਅੱਗੇ ਲਗਾ ਰਹੀ ਹਾਂ ਜੀ, ਸਕਰੀਨਸ਼ਾਟ ਲਗਾ ਰਹੀ ਹਾਂ ਜਿਹੜੇ ਆਪਾਂ ਨੂੰ ਕਮੈਂਟ ਆਏ ਸੀਗੇ, ਤੇ ਤੁਸੀਂ ਵੀ ਕਮੈਂਟ ਜ਼ਰੂਰ ਦੇਖੋ ਜੀ ਉਹ ਵਾਲੇ। ਤੇ ਜਿਵੇਂ ਕਿ ਤੁਸੀਂ ਦੇਖਿਆ ਜੀ, ਜਿਹੜੇ ਆਪਾਂ ਨੂੰ ਦੋ ਕਮੈਂਟ ਆਏ ਆ, ਤੇ ਇੱਕ ਮੇਰੀ ਸਿਸਟਰ ਨੇ ਮੈਨੂੰ ਪੁੱਛਿਆ ਸੀਗਾ ਕਿ ਮੈਂ ਤਾਂ ਡੇਲੀ Chopehrasahib ਕੱਟ ਰਹੀ ਹਾਂ ਕਾਫੀ ਟਾਈਮ ਤੋਂ ਤੇ ਡੇਲੀ ਜਪਜੀ ਸਾਹਿਬ ਜੀ ਦਾ ਵੀ ਪਾਠ ਕਰ ਰਹੀ ਹਾਂ, ਤਾਂ ਕਿ ਜਿਹੜੀ ਉਹਨਾਂ ਦੀ ਵਿਸ਼ ਆ ਫਿਰ ਵੀ ਹੈ ਨਾ ਉਹ ਫੁੱਲਫਿਲ ਨਹੀਂ ਹੋਈ ਹੈਗੀ, ਜੋ ਵੀ ਉਹਨਾਂ ਨੇ ਸੁੱਖਿਆ ਸੀਗਾ ਕਿ ਯਾਨੀ ਹਜੇ ਉਹ ਮੇਰਾ ਪੂਰਾ ਨਹੀਂ ਹੋਇਆ ਤੇ ਮੈਂ Chopehrasahib ਵੀ ਡੇਲੀ ਕੱਟ ਰਹੀ ਹਾਂ। ਤੇ ਸੈਕਿੰਡ ਮੇਰੀ ਇੱਕ ਸਿਸਟਰ ਨੇ ਪੁੱਛਿਆ ਸੀਗਾ ਕਿ ਸਾਡੇ ਘਰ ਦੇ ਵਿੱਚ ਨਾਨ ਵੈਜ ਚੱਲਦਾ, ਵਾਈਨ ਵਗੈਰਾ ਵੀ ਚੱਲਦੀ ਆ, ਬਟ ਮੈਂ ਨਾਨ ਵੈਜ ਨਹੀਂ ਖਾਂਦੀ ਹੈਗੀ, ਕਿ ਮੈਂ Chopehrasahib ਕੱਟ ਸਕਦੀ ਹਾਂ, ਸਾਡੇ ਘਰ 'ਚ Chopehrasahib ਕੱਟਿਆ ਜਾ ਸਕਦਾ? ਉਹਨਾਂ ਦੇ ਇਸ ਕਮੈਂਟ ਦਾ ਆਪਾਂ ਹੁਣ ਰਿਪਲਾਈ ਕਰਾਂਗੇ ਪ੍ਰੋਪਰਲੀ, ਕਿਉਂਕਿ ਜੀ ਜਦੋਂ ਆਪਾਂ ਲਿਖ ਕੇ ਕਮੈਂਟ ਦਾ ਰਿਪਲਾਈ ਕਰਦੇ ਹਾਂ ਫਿਰ ਵੀ ਆਪਾਂ ਉਸ ਤਰੀਕੇ ਨਾਲ ਨਹੀਂ ਸਮਝਾ ਪਾਉਂਦੇ ਹਨਾ। ਸੋ ਇਸ ਕਰਕੇ ਮੈਂ ਸੋਚਿਆ ਆਪਾਂ ਪ੍ਰੋਪਰ ਵੀਡੀਓ ਬਣਾ ਕੇ ਇਸ ਦਾ ਆਪਾਂ ਰਿਪਲਾਈ ਕਰਦੇ ਹਾਂ, ਤਾਂ ਕਿ ਜਿਹੜੇ ਹੋਰਾਂ ਦੀ ਕਨਫਿਊਜ਼ਨ, ਕਿਉਂਕਿ ਮੈਨੂੰ ਇੱਕ ਅਦਰ ਕਮੈਂਟ ਹੋਰ ਆਇਆ ਸੀਗਾ, ਕਾਫੀ ਵੀਡੀਓਜ਼ ਮੈਂ ਅਪਲੋਡ ਕਰ ਚੁੱਕੀ ਹਾਂ, ਹੁਣ ਮੈਨੂੰ ਚੇਤਾ ਨਹੀਂ ਆ ਰਿਹਾ ਮੈਨੂੰ ਕਿਹੜੀ ਵੀਡੀਓ ਤੇ ਕਮੈਂਟ ਸੀਗਾ। ਕੱਲ ਮੈਂ ਸਰਚ ਵੀ ਬਹੁਤ ਮਾਰਿਆ ਬੈਠ ਕੇ, ਤੇ ਪਰ ਫਿਰ ਫਿਰ ਵੀ ਮੇਰੇ ਮਾਈਂਡ 'ਚ ਜਿਹੜਾ ਇੱਕ ਮੇਰੀ ਸਿਸਟਰ ਨੇ ਸਵਾਲ ਪੁੱਛਿਆ ਸੀ ਸੇਮ ਹੀ, ਕਿ ਮੇਰੇ ਹਸਬੈਂਡ ਬਹੁਤ ਡਰਿੰਕ ਕਰਦੇ ਆ ਤੇ ਸਾਡੇ ਘਰ ਦੇ ਵਿੱਚ ਤਾਂ ਡਰਿੰਕ ਪਈ ਰਹਿੰਦੀ ਆ, ਕਿ ਅਸੀਂ ਵੀ Chopehrasahib ਮੈਂ ਕੱਟ ਸਕਦੀ ਹਾਂ। ਇਦਾਂ ਹੀ ਜੀ ਜਿਹੜੇ ਆਪਣੇ ਅੱਜ ਸਿਸਟਰ ਨੇ ਪੁੱਛਿਆ ਸੀ, ਜਿਹੜਾ ਮੈਂ ਤੁਹਾਨੂੰ ਹੁਣ ਸਕਰੀਨਸ਼ਾਟ ਵੀ ਲਗਾਇਆ ਕਿ ਸਾਡੇ ਘਰ ਨੋਨ ਵੈਜ ਚੱਲਦਾ ਆ, ਤੇ ਕਾਫੀ ਇਦਾਂ ਪਰਸਨ ਜਿਹੜੇ ਕਨਫਿਊਜ਼ ਹੁੰਦੇ ਆ, ਚਾਹੇ Chopehrasahib ਹੀ ਕੱਟਣਾ ਹੋਵੇ, ਚਾਹੇ ਆਪਾਂ ਨਾਰਮਲ ਪਾਠ ਜਿੱਦਾਂ ਬਾਣੀ ਆਪਾਂ ਬਾਣੀਆਂ ਦਾ ਪਾਠ ਨਿਤਨੇਮ ਕਰਦੇ ਆ ਜੀ, ਤੇ ਉਦੋਂ ਵੀ ਜੀ ਫਿਰ ਇਹ ਕਨਫਿਊਜ਼ਨ ਕਾਫੀਆਂ ਦੇ ਮਨ ਦੇ ਵਿੱਚ ਆਉਂਦੀ ਆ। ਓਕੇ ਜੀ, ਤੇ ਸਭ ਤੋਂ ਪਹਿਲਾਂ ਜੀ ਮੈਂ ਰਿਪਲਾਈ ਕਰਨਾ ਚਾਹੁੰਦੀ ਹਾਂ ਆਪਣੇ ਉਹ ਸਿਸਟਰ ਦਾ, ਉਹਨਾਂ ਨੇ ਮੈਨੂੰ ਸਪੈਸ਼ਲ ਕਿਹਾ ਸੀ ਦੀਦੀ ਤੁਸੀਂ ਰਿਪਲਾਈ ਜ਼ਰੂਰ ਕਰਿਓ। ਮੈਨੂੰ ਉਹਨਾਂ ਦੇ ਕਮੈਂਟ ਤੋਂ ਐ ਲੱਗਦਾ ਸੀ ਕਿ ਬਹੁਤ ਜ਼ਿਆਦਾ ਨਾ ਟੁੱਟ ਚੁੱਕੇ ਨੇ, ਬਹੁਤ ਜ਼ਿਆਦਾ ਜਿਵੇਂ ਹਨਾ ਸਟ੍ਰੈਸ ਵਿੱਚ ਨੇ, ਕਿ ਮੈਂ ਕਾਫੀ ਟਾਈਮ ਤੋਂ Chopehrasahib ਕੱਟ ਰਹੀ ਹਾਂ ਹਨਾ, ਕਿ ਮੈਂ ਜਪਜੀ ਸਾਹਿਬ ਦਾ ਵੀ ਪਾਠ ਡੇਲੀ ਕਰਦੀ ਹਾਂ। ਮੈਂ ਆਪਣੀ ਸਿਸਟਰ ਨੂੰ ਕਹਿਣਾ ਚਾਹੁੰਦੀ ਹਾਂ ਸਭ ਤੋਂ ਪਹਿਲਾਂ ਤਾਂ ਕਿ ਤੁਸੀਂ ਸਭ ਤੋਂ ਪਹਿਲਾਂ ਤਾਂ ਟਰਸਟ ਰੱਖੋ ਜੀ ਜੇ ਤੁਸੀਂ ਪਾਠ ਕਰਨ ਲੱਗੇ ਹੋ। ਦੇਖੋ ਜੀ, Waheguru ਜੀ ਵੀ ਆਪਣੇ ਇਮਤਿਹਾਨ ਜ਼ਰੂਰ ਲੈਂਦੇ ਨੇ, ਠੀਕ ਹੈ ਜੀ। ਇਹ ਨਹੀਂ ਹੈਗਾ ਕਿ ਆਪਾਂ ਪਾਠ ਕਰਦੇ ਹਾਂ ਤੇ ਆਪਾਂ ਨਿੱਤ ਬਾਣੀ ਪੜ੍ਹਦੇ ਹਾਂ ਤੇ ਯਾਨੀ ਜੋ ਫਿਰ ਆਪਾਂ ਚਾਹੁੰਦੇ ਹਾਂ ਲਾਈਫ 'ਚ ਉਹੀ ਹੋਣ ਲੱਗ ਜਾਵੇ, ਇਦਾਂ ਨਹੀਂ ਹੁੰਦਾ ਜੀ। ਕਰਮ ਵੀ ਕੋਈ ਚੀਜ਼ ਹੁੰਦੇ ਨੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਜਿਹੜਾ ਕਰਮਾਂ ਦਾ ਫਲ ਆ ਉਹ ਬੰਦੇ ਨੂੰ ਮਿਲਣਾ ਹੀ ਮਿਲਣਾ ਆ। ਸੈਕਿੰਡ ਜੀ, ਬਾਕੀ ਜੇ ਜਦੋਂ ਤੁਸੀਂ ਸੁੱਖ ਸੁੱਖਦੇ ਆ, Waheguru ਜੀ ਵੀ ਪਹਿਲਾਂ ਦੇਖਦੇ ਨੇ ਹਨਾ ਕਿ ਆਪਣਾ ਟੈਸਟ ਪਾਉਂਦੇ ਨੇ ਇੱਕ ਤਰ੍ਹਾਂ ਦਾ, ਇਹ ਤੁਸੀਂ ਟੈਸਟ ਹੀ ਲਗਾ ਲਓ। ਤੁਹਾਡਾ ਕੰਮ ਹਜੇ ਨਹੀਂ ਬਣਿਆ, ਹੋ ਸਕਦਾ Waheguru ਜੀ ਤੁਹਾਡਾ ਇਮਤਿਹਾਨ ਲੈਂਦੇ ਹੋਣ। ਤੁਸੀਂ ਥੋੜਾ ਜਿਹਾ ਮੇਰੇ ਸਿਸਟਰ ਸਬਰ ਰੱਖੋ, Waheguru ਜੀ ਜ਼ਰੂਰ ਫਲ ਦੇਣਗੇ। ਬਾਣੀ ਜਦੋਂ ਆਪਾਂ ਪੜ੍ਹਦੇ ਹਾਂ, ਜਦੋਂ ਆਪਾਂ ਪਾਠ ਕਰਦੇ ਹਾਂ, ਉਹ ਕਦੀ ਵੀ ਵਿਅਰਥ ਨਹੀਂ ਜਾਂਦਾ। ਤੁਸੀਂ ਜਿਵੇਂ ਪਾਠ ਕਰਦੇ ਹੋ ਨਾ, ਜਿਵੇਂ ਆਪਾਂ ਆਪਣੀ ਬੈਂਕ ਦੇ ਵਿੱਚ ਸੇਵਿੰਗਸ ਰੱਖਦੇ ਹਾਂ ਤੇ ਫਿਰ ਉਹ ਆਪਣੇ ਕੰਮ ਆਉਂਦੀਆਂ ਨੇ, ਇਹ ਪਾਠ ਵੀ ਇਦਾਂ ਹੀ ਆ। ਤੁਸੀਂ ਜਿਵੇਂ ਇੱਕ ਆਪਾਂ ਗੁੱਲਕ ਲਾਉਂਦੇ ਆ ਨਾ ਘਰ ਦੇ ਵਿੱਚ, ਆਪਾਂ ਉਹਦੇ ਵਿੱਚ ਇੱਕ ਰੁਪਏ ਦਾ ਸਿੱਕਾ, ਦੋ ਦਾ ਸਿੱਕਾ, ਦਸ ਦਾ ਹਨਾ, ਆਪਾਂ ਵੀਹ, ਸੌ, ਪੰਜਾਹ ਪਾਉਂਦੇ ਰਹਿੰਦੇ ਆ, ਪਾਉਂਦੇ ਰਹਿੰਦੇ ਆ, ਠੀਕ ਹੈ ਜੀ। ਤੇ ਜਦੋਂ ਆਪਾਂ ਨੂੰ ਫਿਰ ਆਪਾਂ ਨੂੰ ਜਦੋਂ ਲੋੜ ਹੁੰਦੀ ਆ ਹਨਾ, ਫਿਰ ਇਹ ਤੁਸੀਂ ਕਦੀ ਨਾ ਸੋਚੋ ਕਿ ਜਦੋਂ ਐਕਚੁਅਲੀ ਤੁਹਾਨੂੰ ਲਾਈਫ ਦੇ ਵਿੱਚ ਸੱਚੀ ਲੋੜ ਪੈਣੀ ਆ ਨਾ ਐਕਚੁਅਲੀ 'ਚ, ਉਦੋਂ Waheguru ਜੀ ਨੇ ਤੁਹਾਡਾ ਹੱਥ ਫੜਨਾ ਹੀ ਫੜਨਾ ਆ। ਉਦੋਂ ਤੁਹਾਨੂੰ ਕਦੀ ਨਿਰਾਸ਼ਾ ਨਹੀਂ ਮਿਲੂਗੀ। ਹਾਂਜੀ, ਇੰਨਾ ਜ਼ਰੂਰ ਆ ਕਿ ਉਹ ਇਮਤਿਹਾਨ ਤੁਹਾਡਾ ਜ਼ਰੂਰ ਲੈਣਗੇ ਕਿ ਜਿਹੜਾ ਬੰਦਾ ਮੇਰਾ ਪਾਠ ਕਰ ਰਿਹਾ ਵਾ ਉਹਨੂੰ ਮੇਰੇ ਤੇ ਕਿੰਨਾ ਕੁ ਟਰਸਟ ਆ, ਕਿ ਉਹ ਮੇਰੇ ਤੇ ਵਿਸ਼ਵਾਸ ਵੀ ਹੈਗਾ ਉਹਨੂੰ। ਤੇ ਤੁਸੀਂ ਇਸ ਕਰਕੇ ਪਲੀਜ਼ ਵਿਸ਼ਵਾਸ ਨਾ ਆਪਣਾ ਉਹ ਕਰੋ, ਤੁਸੀਂ ਕੋਈ ਨੈਗੇਟਿਵਿਟੀ ਮਨ 'ਚ ਨਾ ਲੈ ਕੇ ਆਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਜੀ ਮੈਂ ਆਹੀ ਕਹਿਣਾ ਚਾਹੁੰਦੀ ਹਾਂ, ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਕਿਹਾ ਸੀ, ਜਦੋਂ ਆਪਾਂ ਕੋਈ ਵੀ ਸੁੱਖ ਸੁੱਖਦੇ ਆ, ਆਪਾਂ ਪਾਠ ਕਰਦੇ ਆ ਹਨਾ, ਤੇ ਆਪਾਂ ਤੁਸੀਂ ਪਹਿਲਾਂ ਬਸ ਇਹ ਸੋਚੋ ਕਿ ਜਿਹੜੀ ਆਪਾਂ ਮੰਗ ਕਈ ਵਾਰ ਮੰਗ ਰਹੇ ਹਾਂ ਉਹ ਜਾਇਜ਼ ਵੀ ਹੈਗੀ ਆ, ਠੀਕ ਹੈ ਜੀ। ਤੁਸੀਂ ਥੋੜਾ ਜਿਹਾ ਉਹਦੇ ਤੇ ਵੀ ਗੌਰ ਕਰੋ ਕਿ ਜਿਹੜੀ ਆਪਾਂ ਮੰਗ ਮੰਗ ਰਹੇ ਹਾਂ Waheguru ਜੀ ਤੋਂ ਉਹ ਜਾਇਜ਼ ਹੈ, ਕੀ ਪਤਾ Waheguru ਜੀ ਕੁਝ ਉਸ ਤੋਂ ਵੀ ਬੈਟਰ ਤੁਹਾਡੇ ਲਈ ਸੋਚ ਕੇ ਬੈਠੇ ਹੋਣ। ਸੋ ਇਸ ਕਰਕੇ ਤੁਸੀਂ ਨੈਗੇਟਿਵਿਟੀ ਮਨ 'ਚ ਨਾ ਲੈ ਕੇ ਆਓ, ਠੀਕ ਹੈ ਜੀ। ਤੁਸੀਂ ਪ੍ਰੋਪਰ ਪਾਠ ਵਗੈਰਾ ਕਰੋ ਪੂਰੀ ਸ਼ਰਧਾ ਦੇ ਨਾਲ, ਕੋਈ ਨੈਗੇਟਿਵਿਟੀ ਮਨ 'ਚ ਨਾ ਲੈ ਕੇ ਆਓ, ਓਕੇ ਜੀ। ਤੁਸੀਂ ਪ੍ਰੋਪਰ ਪਾਠ ਕਰੋ, ਜਦੋਂ ਜਿਹੜੀ ਚੀਜ਼ ਦਾ ਟਾਈਮ ਆਉਣਾ ਆ ਉਹ ਤੁਹਾਡੀ ਕਿਸਮਤ ਦੇ ਵਿੱਚ ਪਰਮਾਤਮਾ ਨੇ ਤੁਹਾਨੂੰ ਦੇਣੀ ਹੀ ਦੇਣੀ ਆ। ਟਾਈਮ ਤੋਂ ਪਹਿਲਾਂ ਕੁਝ ਨਹੀਂ ਮਿਲਦਾ ਜੀ।
ਟਾਈਮ ਤੋਂ ਪਹਿਲਾਂ ਕਦੀ ਕੁਝ ਨਹੀਂ ਮਿਲਦਾ। ਇਹ ਮੇਰੇ ਪਾਪਾ ਵੀ ਮੈਨੂੰ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਹਰ ਇੱਕ ਚੀਜ਼ ਦਾ ਇੱਕ ਟਾਈਮ ਹੁੰਦਾ, ਜਦੋਂ ਉਹ ਟਾਈਮ ਆਊਗਾ ਪਰਮਾਤਮਾ ਨੇ ਤੁਹਾਡੀ ਝੋਲੀਆਂ ਖੁਦ ਬਖੁਦ ਭਰ ਦੇਣੀਆਂ। ਸੋ ਇਸ ਕਰਕੇ ਤੁਸੀਂ ਜੇ ਤੁਸੀਂ ਆਹ ਚੀਜ਼ ਮਾਈਂਡ ਵਿੱਚ ਰੱਖ ਰਹੇ ਹੋ ਕਿ ਮੈਂ ਪਾਠ ਕਰ ਰਹੀ ਹਾਂ ਫਿਰ ਵੀ ਹਨਾ ਮੇਰਾ ਮੇਰੇ ਸੁੱਖ ਨਹੀਂ ਪੂਰੀ ਹੋਈ ਜਾਂ ਮੇਰੇ ਕੰਮ ਨਹੀਂ ਬਣਦੇ ਪਏ, ਇਹ ਚੀਜ਼ ਆਪਣੇ ਮਨ ਚੋਂ ਕੱਢ ਦਿਓ। ਮਾਈਂਡ ਦੇ ਵਿੱਚ ਜੋ ਚੀਜ਼ ਆਪਾਂ ਸੋਚਦੇ ਹਾਂ, ਆਪਾਂ ਜੋ ਸੋਚੀ ਜਾਂਦੇ ਸੋਚੀ ਜਾਂਦੇ ਹਾਂ, ਉਹ ਕਿਤੇ ਨਾ ਕਿਤੇ ਨਾ ਉਹ ਚੀਜ਼ ਆਪਣੇ ਨਾਲ ਹੁੰਦੀ ਆ। ਜੇ ਤੁਸੀਂ ਨੈਗੇਟਿਵ ਸੋਚੋਗੇ, ਤੁਸੀਂ ਦੇਖਿਓ ਆਪਣੀ ਲਾਈਫ ਦੇ ਵਿੱਚ ਜ਼ਿਆਦਾਤਰ ਨੈਗੇਟਿਵਿਟੀ ਹੀ ਆਉਂਦੀ ਆ। ਜੇ ਤੁਸੀਂ ਆਪਣਾ ਮਾਈਂਡ ਪੋਜ਼ਿਟਿਵ ਰੱਖੋਗੇ, ਮੈਨੂੰ ਵੀ ਪਤਾ ਮੈਂ ਤੁਹਾਡੇ ਨਾਲੋਂ ਹੋ ਸਕਦਾ ਜਿਹੜੀ ਮੇਰੇ ਸਿਸਟਰ ਨੇ ਕਮੈਂਟ ਕੀਤਾ, ਹੋ ਸਕਦਾ ਮੈਂ ਤੁਹਾਡੇ ਨਾਲੋਂ ਕਿੰਨਾ ਕੁ ਜ਼ਿਆਦਾ ਔਖਾ ਟਾਈਮ ਦੇਖਿਆ। ਮੈਂ ਛੋਟੀ ਜਿਹੀ ਉਮਰ ਤੋਂ ਹੀ ਬਾਈ ਤੇਈ ਸਾਲਾਂ ਦੀ ਜਦੋਂ ਮੇਰੀ ਏਜ ਸੀਗੀ, ਮੈਂ ਉਦੋਂ ਤੋਂ ਹੁਣ ਤੱਕ ਪਤਾ ਨਹੀਂ ਮੈਂ ਕਿੰਨਾ ਕੁ ਔਖਾ ਟਾਈਮ ਦੇਖਿਆ ਆਪਣੇ ਘਰ 'ਚ। ਪਰ ਮੈਂ ਇੱਕ ਵਿਸ਼ਵਾਸ ਨਹੀਂ ਜਮਾਂ ਹੀ ਜਾਣ ਦਿੰਦੀ ਹੈਗੀ, ਕਿਉਂਕਿ ਅੱਜ ਵੀ ਮੇਰੀ ਲਾਈਫ 'ਚ ਬਹੁਤ ਟੈਨਸ਼ਨਾਂ ਨੇ, ਪਰ ਟੈਨਸ਼ਨਾਂ ਹੋਣ ਦੇ ਬਾਵਜੂਦ ਵੀ ਮੈਂ ਆਪਣਾ ਮਾਈਂਡ ਪੋਜ਼ਿਟਿਵ ਰੱਖਦੀ ਹਾਂ। ਕਿਉਂਕਿ ਮੈਂ ਪੋਜ਼ਿਟਿਵ ਤਾਂ ਰੱਖਦੀ ਹਾਂ, ਮੈਂ ਜਦੋਂ ਦਾ Chopehrasahib ਕਰਨ ਲੱਗੀ ਹਾਂ, ਪੈ ਪਾਠ ਪਹਿਲਾਂ ਵੀ ਕਰਦੇ ਸੀ, ਪਰ ਜਦੋਂ ਦਾ ਬਾਬਾ ਦੀਪ ਸਿੰਘ ਜੀ ਦੇ ਲੜ ਲੱਗੇ ਨਾ, ਹੁਣ ਜਿਵੇਂ ਐ ਫੀਲ ਹੁੰਦਾ ਕਿ ਜਿਵੇਂ ਇੱਕ ਆਪਾਂ ਨੂੰ ਬਚਪਨ ਦੇ ਵਿੱਚ ਆਪਣੇ ਪੇਰੈਂਟਸ ਦਾ ਸਹਾਰਾ ਨਹੀਂ ਹੁੰਦਾ ਸੀਗਾ ਕਿ ਟੈਨਸ਼ਨ ਜ਼ਰੂਰ ਹੁੰਦੀ ਸੀ, ਪਰ ਐ ਹੁੰਦਾ ਸੀ ਕਿ ਕੋਈ ਗੱਲ ਨਹੀਂ, ਮੰਮਾ ਪਾਪਾ ਹੈਗੇ ਆ, ਹਨਾ। ਇਸ ਕਰਕੇ ਮੈਨੂੰ ਨਾ ਹੁਣ ਟੈਨਸ਼ਨ ਹੋਣ ਦੇ ਬਾਵਜੂਦ ਵੀ ਮੈਂ ਉਹ ਲੈਵਲ ਦੀ ਟੈਨਸ਼ਨ ਨਹੀਂ ਲੈਂਦੀ ਹੈਗੀ। ਮੈਨੂੰ ਐ ਹੁੰਦਾ ਵਾ ਕਿ ਬਾਬਾ ਜੀ ਹੈਗੇ ਆ, ਉਹ ਹੁਣ ਮੈਨੂੰ ਯਾਨੀ ਡੋਲਣ ਨਹੀਂ ਦੇਣਗੇ, ਠੀਕ ਹੈ ਜੀ। ਮੈਨੂੰ ਇਹ ਵਿਸ਼ਵਾਸ ਹੁੰਦਾ ਵਾ ਕਿ ਮੈਨੂੰ ਹੁਣ ਜਮਾਂ ਹੀ ਗਿਰਨ ਨਹੀਂ ਦੇਣਗੇ ਉਹ, ਉਹਨਾਂ ਨੇ ਮੇਰੀ ਬਾਂਹ ਫੜੀ ਹੋਈ ਆ, ਠੀਕ ਹੈ ਜੀ, ਤੇ ਉਹ ਮੈਨੂੰ ਆਪਣੇ ਆਪ ਰਸਤਾ ਹੁਣ ਹੌਲੀ ਹੌਲੀ ਦਿਖਾਉਂਦੇ ਨੇ, ਠੀਕ ਹੈ ਜੀ, ਤੇ ਉਹੀ ਸਾਨੂੰ ਅੱਗੇ ਲੈ ਕੇ ਜਾਣਗੇ। ਮੈਨੂੰ ਪੂਰਾ ਟਰਸਟ ਆ ਉਹਨਾਂ ਤੇ। ਤੇ ਤੁਸੀਂ ਵੀ ਜਦੋਂ ਪਾਠ ਕਰਦੇ ਹੁੰਦੇ ਹੋ, ਤੁਸੀਂ Waheguru ਜੀ ਅੱਗੇ ਆਹੀ ਅਰਦਾਸ ਕਰਿਆ ਕਰੋ ਕਿ ਅਸੀਂ ਤੁਹਾਡੇ ਦਰ ਤੋਂ ਬਿਨਾਂ ਹੁਣ ਕਿਤੇ ਹੋਰ ਨਹੀਂ ਜਾਣਾ, ਤੂੰ ਸਾਨੂੰ ਚਾਹੇ ਰੱਖ ਲੈ, ਚਾਹੇ ਸਾਨੂੰ ਉਜਾੜ ਦੇ, ਜੋ ਮਰਜ਼ੀ ਕਰ ਲੈ, ਹੁਣ ਅਸੀਂ ਤੇਰੇ ਦਰ ਤੇ ਆ, ਅਸੀਂ ਤੇਰੇ ਅੱਗੇ ਝੋਲੀ ਅੱਡਣੀ ਆ, ਹੁਣ ਤੂੰ ਦੇਖ ਤੂੰ ਕੀ ਕਰਨਾ, ਅਸੀਂ ਨਹੀਂ ਕਿਸੇ ਹੋਰ ਪਾਸੇ ਜਾਣਾ, ਠੀਕ ਹੈ ਜੀ। ਅਸੀਂ ਤਾਂ ਤੁਹਾਡੇ ਤੋਂ ਹੀ ਮੰਗਣਾ, ਤੁਸੀਂ ਦੇਖਣਾ ਵਾ ਤੁਸੀਂ ਸਾਡੀ ਮੰਗ ਕਦੋਂ ਪੂਰੀ ਕਰਨੀ ਆ, ਕੀ ਕਰਨਾ ਕੀ ਨਹੀਂ, ਅਸੀਂ ਸਾਰਾ ਕੁਝ ਤੁਹਾਡੇ ਅੱਗੇ ਸਮਰਪਿਤ ਕਰਤਾ, ਠੀਕ ਹੈ ਜੀ। ਇੱਕ ਵਾਰੀ ਤੁਸੀਂ ਇਹ ਵਾਲੀ ਆਪਣੇ ਆਪ 'ਚ ਨਾ ਲੈ ਕੇ ਆਓ, ਅੰਦਰ ਫੀਲਿੰਗ ਲੈ ਕੇ ਆਓ, ਦੇਖਿਓ ਤੁਸੀਂ ਪਰਮਾਤਮਾ ਨੇ ਤੁਹਾਨੂੰ ਕਦੀ ਵੀ ਡਿੱਗਣ ਨਹੀਂ ਦੇਣਾ, ਠੀਕ ਹੈ ਜੀ। ਸੋ ਇਸ ਕਰਕੇ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ, ਤੁਸੀਂ ਪਾਠ ਕਰੋ ਪ੍ਰੋਪਰ ਤੇ ਤੁਸੀਂ ਬਸ Waheguru ਜੀ ਤੇ ਛੱਡ ਦਿਓ, ਤੇ ਤੁਸੀਂ ਉਹਨਾਂ ਨੂੰ ਹੀ ਕਹੋ ਕਿ ਦੇਣਾ ਵਾ ਤੈਨੂੰ ਪਤਾ ਤੂੰ ਸਾਨੂੰ ਕਦੋਂ ਦੇਣਾ, ਠੀਕ ਹੈ ਜੀ, ਤੇ ਸਾਡਾ ਚੰਗਾ ਮਾੜਾ ਤੂੰ ਹੀ ਸੋਚਣਾ, ਹੁਣ ਅਸੀਂ ਤਾਂ ਸਾਰਾ ਕੁਝ ਤੁਹਾਡੇ ਤੇ ਛੱਡਤਾ। ਤੇ ਸੈਕਿੰਡ ਮੇਰੀ ਸਿਸਟਰ ਨੇ ਇੱਕ ਪੁੱਛਿਆ ਸੀਗਾ ਕਿ ਸਾਡੇ ਘਰ ਨਾਨ ਵੈਜ ਵਗੈਰਾ ਚੱਲਦਾ ਹਨਾ। ਦੇਖੋ ਸਿਸਟਰ, ਹਰ ਘਰ ਦੇ ਵਿੱਚ ਮੋਸਟਲੀ ਹੁਣ ਨਾਨ ਵੈਜ ਚੱਲਦਾ ਹੀ ਆ ਹਨਾ, ਤੇ ਇਹਦਾ ਮਤਲਬ ਇਹ ਨਹੀਂ ਹੈਗਾ ਜੇ ਚਲੋ ਤੁਹਾਡੇ ਘਰ ਦੇ ਵਿੱਚ ਨੌਨ ਵੈਜ ਚੱਲਦਾ ਤੇ ਆਪਾਂ ਪਾਠ ਨਹੀਂ ਕਰ ਸਕਦੇ ਹੈਗੇ। ਚਾਹੇ ਤੁਸੀਂ Chopehrasahib ਕਰਨਾ, ਚਾਹੇ ਤੁਸੀਂ ਨਿਤਨੇਮ ਡੇਲੀ ਦਾ ਕਰਦੇ ਹੋ, ਜਿਵੇਂ ਵੀ ਹੋ ਹਨਾ, ਤੁਸੀਂ ਜੇ ਤੁਹਾਡੇ ਘਰ ਨੌਨ ਵੈਜ ਚੱਲਦਾ ਵਾ, ਹੋਰ ਕੋਈ ਵੀ ਪਰਸਨ ਜਿਨ੍ਹਾਂ ਦੇ ਘਰ ਦੇ ਵਿੱਚ ਨੌਨ ਵੈਜ ਵੀ ਖਾਂਦੇ ਆ, ਵਾਈਨ ਵਗੈਰਾ ਵੀ ਚੱਲਦੀ ਆ, it's okay, ਕੋਈ ਗੱਲ ਨਹੀਂ। ਹਰ ਇੱਕ ਘਰ ਦੇ ਵਿੱਚ ਅਲੱਗ ਤੋਂ ਪੂਜਾ ਰੂਮ ਬਣਿਆ ਹੁੰਦਾ ਜੀ, ਠੀਕ ਹੈ ਜੀ। ਤੇ ਤੁਸੀਂ ਬਸ ਇਹ ਦੇਖਣਾ ਵਾ ਕਿ ਜਿਸ ਥਾਂ ਤੇ ਬੈਠ ਕੇ, ਜਿਸ ਰੂਮ ਦੇ ਵਿੱਚ ਬੈਠ ਕੇ ਤੁਸੀਂ ਪੂਜਾ ਪਾਠ ਨਿਤਨੇਮ ਜੋ ਵੀ ਕਰਦੇ ਹੋ, ਉਹ ਰੂਮ ਦੇ ਵਿੱਚ ਉਹਨਾਂ ਦੀ ਐਂਟਰੀ ਨਹੀਂ ਹੋਣੀ ਚਾਹੀਦੀ ਹੈਗੀ ਉਹ ਚੀਜ਼ਾਂ ਦੀ। ਜੇ ਤਾਂ ਤੁਹਾਡੇ ਘਰ ਦੇ ਵਿੱਚ ਅਲੱਗ ਤੋਂ ਪੂਜਾ ਰੂਮ ਬਣਿਆ ਹੋਇਆ ਤਾਂ ਸਭ ਤੋਂ ਬੈਸਟ ਆ, ਨਹੀਂ ਬਣਿਆ ਹੋਇਆ ਤਾਂ ਤੁਸੀਂ ਘਰ ਦਾ ਇੱਕ ਕੋਈ ਇੱਦਾਂ ਦਾ ਰੂਮ ਚੂਜ਼ ਕਰ ਲਓ ਜਿਹਦੇ ਵਿੱਚ ਤੁਸੀਂ ਡੇਲੀ ਉਹੀ ਜਗ੍ਹਾ ਤੇ ਬੈਠ ਕੇ ਪਾਠ ਕਰਨਾ ਤੇ ਉਹ ਰੂਮ ਦੇ ਵਿੱਚ ਕੋਈ ਸ਼ਰਾਬ, ਕੋਈ ਮੀਟ, ਕੋਈ ਆਂਡਾ ਉੱਥੇ ਐਂਟਰੀ ਨਾ ਹੋਵੇ ਜੀ। ਇਹ ਮੈਂ ਹਰ ਇੱਕ ਵਿਊਅਰਸ ਲਈ ਇਹ ਮੇਰੀ ਜਿਹੜੀ ਸਲਾਹ ਵਾ ਜੀ, ਇਹ ਹਰ ਇੱਕ ਲਈ ਆ, ਕਿਉਂਕਿ ਇਹ ਜਿਹੜੀਆਂ ਮੈਨੂੰ ਨਾ ਕਮੈਂਟ, ਮੈਨੂੰ ਵੀਡੀਓਜ਼ ਕਾਫੀ ਆਉਂਦੀਆਂ ਵਾ, ਪਾਈਆਂ ਹੁੰਦੀਆਂ ਤੇ ਮੈਨੂੰ ਕਈ ਵਾਰ ਭੁੱਲ ਜਾਂਦਾ ਕਿਹੜੀ ਵੀਡੀਓ ਤੇ ਕਿਹੜਾ ਕਮੈਂਟ ਸੀਗਾ। ਤੇ ਇੱਕ ਮੈਨੂੰ ਪਹਿਲਾਂ ਵੀ ਆਇਆ ਸੀ ਇਹ ਕਿ ਅੱਧੇ ਮੇਰੇ ਹਸਬੈਂਡ ਡਰਿੰਕ ਕਰਦੇ ਆ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਆ ਕਿ ਹੁਣ ਮੰਨ ਲਓ ਕਈਆਂ ਦੇ ਤਾਂ ਘਰ ਦੇ ਵਿੱਚ ਇਦਾਂ ਵਾ, ਕਈ ਜਿੱਦਾਂ ਉਹ ਮੈਨੂੰ ਮੇਰੀ ਸਿਸਟਰ ਨੇ ਮੈਸੇਜ ਕੀਤਾ ਸੀਗਾ ਕਿ ਦੀਦੀ ਕਿ ਮੇਰੇ ਹਸਬੈਂਡ ਬਹੁਤ ਡਰਿੰਕ ਕਰਦੇ ਆ, ਉਹ ਉਹਨਾਂ ਤੋਂ ਹੀ ਵਿਚਾਰੀ ਹਨਾ ਉਹ ਸੀਗੀ ਥੋੜੀ ਜਿਹੀ ਫੈਡ ਅਪ ਸੀਗੀ ਕਿ ਮੈਂ ਉਹਨਾਂ ਕਰਕੇ ਹੀ Chopehrasahib ਕੱਟਣਾ ਤਾਂ ਕਿ ਉਹ ਡਰਿੰਕ ਛੱਡ ਦੇਣ, ਠੀਕ ਹੈ ਜੀ। ਤੇ ਇਸ ਕੰਡੀਸ਼ਨ ਦੇ ਵਿੱਚ ਆਪਾਂ ਧੱਕਾ ਵੀ ਨਹੀਂ ਕਰ ਸਕਦੇ ਹੈਗੇ ਹਨਾ, ਤੇ ਆਪਣੇ ਹਸਬੈਂਡ ਨਾਲ ਜਾਂ ਕੁਝ ਵੀ ਕਿਸੇ ਨਾਲ ਵੀ, ਤੇ ਆਪ ਘਰ ਦੇ ਵਿੱਚ ਲੜਾਈ ਝਗੜੇ ਪੈਂਦੇ ਆ ਜੀ ਇਦਾਂ। ਸੋ ਇਸ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਇਦਾਂ ਦਾ ਰੂਮ ਆਪਣਾ ਲੱਭ ਲਓ ਜਿਹਦੇ ਵਿੱਚ ਤੁਸੀਂ ਬੈਠ ਕੇ ਪਾਠ ਕਰਨਾ ਤੇ ਉਹ ਰੂਮ ਦੇ ਵਿੱਚ ਐਂਟਰੀ ਨਾ ਹੋਵੇ ਜੀ ਇਹ ਚੀਜ਼ਾਂ ਦੀ। ਸੋ ਤੁਹਾਨੂੰ ਕਲੀਅਰ ਹੋ ਗਿਆ ਹੋਊਗਾ ਜੀ। ਤੇ ਬਾਕੀ ਜੀ ਹੋਰ ਵੀ ਕਾਫੀ ਟੌਪਿਕ ਨੇ ਜਿਹੜੇ ਮੇਰੇ ਮਾਈਂਡ ਦੇ ਵਿੱਚ ਨੇ ਕਿ ਆਪਾਂ ਉਹਨਾਂ ਤੇ ਵੀਡੀਓ ਬਣਾਈਏ, ਤੇ ਮੈਂ ਵੀਡੀਓ ਲੈ ਕੇ ਵੀ ਆਉਂਗੀ। ਤੇ ਮੈਂ ਬਸ ਅੱਜ ਆਹੀ ਦੋ ਟੌਪਿਕਸ ਤੇ ਵੀਡੀਓ ਬਣਾਈ ਤਾਂ ਕਿ ਵੀਡੀਓ ਜ਼ਿਆਦਾ ਲੌਂਗ ਨਾ ਹੋ ਜਾਵੇ। ਤੇ ਮੈਂ ਫਿਰ ਵੀ ਉਹ ਮੇਰੇ ਸਿਸਟਰ ਨੂੰ ਕਹਿਣਾ ਚਾਹੁੰਦੀ ਹਾਂ, ਜੇ ਮੇਰੀ ਅੱਜ ਵੀ ਉਹ ਵੀਡੀਓ ਦੇਖ ਰਹੇ ਨੇ, ਕਿ ਮੈਨੂੰ ਤੁਹਾਡੇ ਕਮੈਂਟ ਤੋਂ ਬਹੁਤ ਜ਼ਿਆਦਾ ਲੱਗਿਆ ਕਿ ਤੁਸੀਂ ਬਹੁਤ ਜ਼ਿਆਦਾ ਸਟ੍ਰੈਸ ਦੇ ਵਿੱਚੋਂ ਬਹੁਤ ਜ਼ਿਆਦਾ ਜਿਵੇਂ ਟੁੱਟ ਚੁੱਕੇ ਹੋ। ਪਲੀਜ਼ ਮੇਰੀ ਸਿਸਟਰ, ਮੈਂ ਰਿਕੁਐਸਟ ਕਰਦੀ ਹਾਂ, ਤੁਸੀਂ ਮੇਰੇ ਕਹੇ ਤੇ ਤੁਸੀਂ ਬਿਲਕੁਲ ਐ ਨਾ ਸੋਚਿਓ ਕਿ ਮੈਂ ਹੁਣ ਪਾਠ ਨਹੀਂ ਕਰਨਾ, ਕਿ ਮੈਂ ਤਾਂ ਕਰਦੀ ਪਈ ਹਾਂ, ਮੈਂ ਜਪਜੀ ਸਾਹਿਬ ਦਾ ਵੀ ਕਰਦੀ ਪਈ ਹਾਂ, ਕਿ ਮੇਰੇ ਤਾਂ ਹਨਾ ਸਾਡੀਆਂ ਤਾਂ ਸੁੱਖਾਂ ਨਹੀਂ ਪੂਰੀਆਂ ਹੋ ਰਹੀਆਂ ਜਾਂ ਜਿਹੜੇ ਕੰਮ ਆ ਨਹੀਂ ਬਣਦੇ ਪਏ। ਪਲੀਜ਼ ਤੁਸੀਂ, ਮੈਂ ਫਿਰ ਇੱਕ ਵਾਰੀ ਕਹਿ ਰਹੀ ਹਾਂ, ਤੁਸੀਂ ਕੋਈ ਵੀ ਸਟ੍ਰੈਸ ਨਾ ਲਓ, ਤੁਸੀਂ Waheguru ਜੀ ਤੇ ਛੱਡ ਦੋ। ਹੋ ਸਕਦਾ Waheguru ਜੀ ਇਮਤਿਹਾਨ ਪਾਇਆ ਹੋਵੇ। ਹੁਣ ਆਪਾਂ ਬੋਰਡ ਦੇ ਐਗਜ਼ਾਮ ਦੇਣ ਜਾਂਦੇ ਹਾਂ, ਤੁਹਾਨੂੰ ਪਤਾ ਨਾ ਹਰ ਇੱਕ ਨੂੰ ਅਲੱਗ-ਅਲੱਗ ਕੁਐਸਚਨ ਪੇਪਰ ਦਿੱਤਾ ਜਾਂਦਾ, ਉੱਤੇ ਕਿਸੇ ਦਾ ਕੁਐਸਚਨ ਪੇਪਰ ਬਹੁਤ ਸੌਖਾ ਹੁੰਦਾ, ਕਿਸੇ ਦਾ ਬਹੁਤ ਟਫ ਪਾਇਆ ਹੁੰਦਾ ਹਨਾ। ਤੇ ਤੁਸੀਂ ਇਹ ਸੋਚ ਲਓ ਕਿ Waheguru ਜੀ ਨੇ ਥੋੜਾ ਜਿਹਾ ਤੁਹਾਨੂੰ ਟਫ ਕੁਐਸਚਨ ਪੇਪਰ ਪਾਇਆ ਤੇ ਉਹਨੂੰ ਤੁਸੀਂ ਕਿਵੇਂ ਸੋਲਵ ਕਰਨਾ ਆ ਉਹ ਤੁਹਾਡੇ ਤੇ ਆ, ਠੀਕ ਹੈ ਜੀ। ਸੋਲਵ ਕਿਵੇਂ ਕਰਨਾ? ਵਿਸ਼ਵਾਸ ਨਾਲ, ਰੋਜ਼ ਨਿਤਨੇਮ ਦੇ ਨਾਲ, ਬਸ ਉਹਨਾਂ ਦੇ ਲੜ ਲੱਗ ਜਾਓ ਕਿ ਬਸ ਅਸੀਂ ਤੁਹਾਡਾ ਦਰ ਛੱਡਣਾ ਹੀ ਨਹੀਂ, ਚਾਹੇ ਤੂੰ ਉਜਾੜ ਦੇ ਚਾਹੇ ਤੂੰ ਰੱਖ ਲੈ, ਠੀਕ ਹੈ ਜੀ। ਆਹ ਭਾਵਨਾ ਰੱਖ ਲਓ, ਬਸ ਛੱਡ ਦੋ ਡੋਰਾ ਉਹਨਾਂ ਤੇ, ਦੇਖੀ ਜਾਓ, ਜਦੋਂ ਜਦੋਂ ਤੁਹਾਡਾ ਟਾਈਮ ਆਊਗਾ ਤੁਹਾਡਾ ਆਪੇ ਕੰਮ ਬਣ ਜਾਣਾ, ਤੁਸੀਂ ਦੇਖਿਓ, ਠੀਕ ਹੈ ਜੀ। ਟਾਈਮ ਤੋਂ ਪਹਿਲਾਂ ਕਦੀ ਕੁਝ ਨਹੀਂ ਮਿਲਦਾ ਹੈਗਾ। ਸੋ ਵਧੀਆ ਵਧੀਆ ਸਾਰੇ ਆਪਣੇ ਕਰਮ ਕਰੋ ਜੀ, ਕਿਸੇ ਦਾ ਮਾੜਾ ਨਾ ਕਰੋ, ਹਨਾ। ਤੇ ਸਭ ਤੋਂ ਮੇਨ ਗੱਲ ਜੀ, ਅੱਜ ਦੇ ਟਾਈਮ ਦੇ ਵਿੱਚ ਆਪਣੇ ਕੰਮ ਤੋਂ ਸਾਰੇ ਕੰਮ ਰੱਖੋ, ਕਿਸੇ ਦੀ ਲਾਈਫ 'ਚ ਇੰਟਰਫੇਅਰ ਨਾ ਕਰੋ, ਕਿਸੇ ਦੀ ਲਾਈਫ ਦੇ ਵਿੱਚ ਦੇਖੋ ਹੀ ਨਾ ਕਿਸੇ ਦੀ ਲਾਈਫ 'ਚ ਕੀ ਹੁੰਦਾ, ਬਸ ਆਪਣੇ ਘਰ ਤੇ ਧਿਆਨ ਦਿਓ, ਆਪਣੀ ਫੈਮਿਲੀ ਤੇ ਧਿਆਨ ਦਿਓ, ਆਪਣੇ ਘਰ ਦੇ ਵਿੱਚ ਤੁਸੀਂ ਪੋਜ਼ਿਟਿਵਿਟੀ ਲੈ ਕੇ ਆਓ, ਪਾਠ ਕਰੋ, ਠੀਕ ਹੈ ਜੀ। ਆਪਣੇ ਘਰ ਦੇ ਵਿੱਚ ਵਧੀਆ ਵਧੀਆ ਮਾਹੌਲ ਰੱਖੋ ਤੇ ਦੇਖਿਓ ਤੁਸੀਂ ਕੁਦਰਤੀ ਜਿਹੜੀ ਪੋਜ਼ਿਟਿਵ ਵਾਈਬਸ ਆ ਉਹ ਤੁਹਾਡੇ ਘਰ ਦੇ ਵਿੱਚ ਆਪੇ ਅਟਰੈਕਟ ਹੋਣ ਲੱਗ ਜਾਣੀਆਂ ਵਾ, ਜਦੋਂ ਤੁਸੀਂ ਵੀ ਆਪਣਾ ਥੋੜਾ ਜਿਹਾ ਮਾਈਂਡ ਸੈੱਟ ਰੱਖੋਗੇ, ਠੀਕ ਹੈ ਜੀ। ਟੈਨਸ਼ਨ ਦੇ ਵਿੱਚ ਵੀ ਤੁਸੀਂ ਟੈਨਸ਼ਨ ਨਹੀਂ ਲੈਣੀ, ਤੁਸੀਂ ਟੈਨਸ਼ਨ ਦੇ ਵਿੱਚ ਟੈਨਸ਼ਨ ਆਪਣੀ ਬਾਬਾ ਜੀ ਦੇ ਅੱਗੇ ਬੈਠ ਕੇ, ਮੈਂ ਤਾਂ ਏਦਾਂ ਹੀ ਕਰਦੀ ਹੁੰਦੀ ਆ। ਹੁਣ ਮੈਨੂੰ ਜਦੋਂ ਕੋਈ ਪ੍ਰੋਬਲਮ ਜਦੋਂ ਲੱਗਦੀ ਹੈ ਨਾ ਕਿ ਜਦੋਂ ਮੈਨੂੰ ਐ ਲੱਗਦਾ ਕਿ ਵਾਕਈ ਹੁਣ ਮੈਨੂੰ ਅੱਜ ਸਟ੍ਰੈਸ ਹੋ ਰਹੀ ਹੈ, ਜਿਵੇਂ ਬੰਦਾ ਨਾ ਚਾਹੁੰਦੇ ਹੋਏ ਵੀ ਕਿ ਮੈਂ ਵੀ ਲੈ ਲੈਂਦੀ ਆ, ਫਿਰ ਮੈਂ ਕੀ ਕਰਦੀ ਆ, ਮੈਂ ਜਿੱਥੇ ਬੈਠ ਕੇ ਪਾਠ ਕਰਦੀ ਆ ਨਾ, ਮੈਂ ਉੱਥੇ ਬੈਠ ਕੇ ਬਾਬਾ ਜੀ ਦੀ ਫੋਟੋ ਦੇ ਅੱਗੇ ਨਾ, ਜਿਵੇਂ ਆਪਾਂ ਆਪਣੇ ਮੰਮਾ ਪਾਪਾ ਨਾਲ ਨਹੀਂ ਆਪਣਾ ਆਪਣੀਆਂ ਪ੍ਰੋਬਲਮ ਸ਼ੇਅਰ ਕਰੀਦੀਆਂ, ਮੈਂ ਇਦਾਂ ਉਹਨਾਂ ਨਾਲ ਹੁਣ ਗੱਲ ਕਰਨ ਲੱਗ ਜਾਂਦੀ ਆ ਕਿ ਦੇਖ ਲਓ ਬਾਬਾ ਜੀ ਹੁਣ ਆਹ ਇਦਾਂ ਹੋ ਰਿਹਾ ਵਾ, ਇਦਾਂ ਹੋ ਰਿਹਾ, ਹੁਣ ਤੁਸੀਂ ਦੇਖੋ ਕੀ ਕਰਨਾ, ਹਨਾ। ਜਿਵੇਂ ਆਪਾਂ ਕਿਸੇ ਨਾ ਪਰਸਨ ਨਾਲ ਬੈਠ ਕੇ ਪ੍ਰੋਬਲਮ ਸ਼ੇਅਰ ਕਰਦੇ ਆ, ਤੁਸੀਂ ਵੀ ਏਦਾਂ ਕਰਕੇ ਦੇਖਿਓ, ਤੁਹਾਡਾ ਨਾ ਉਸ ਤੋਂ ਬਾਅਦ ਮਾਈਂਡ ਇੰਨਾ ਰਿਲੈਕਸ ਹੋ ਜਾਣਾ ਕਿ ਜਿਵੇਂ ਵਾਕਈ ਪਤਾ ਨਹੀਂ ਆਪਾਂ ਕਿਹਦੇ ਨਾਲ ਢਿੱਡ ਹੌਲਾ ਕਰਕੇ ਆਏ ਆ, ਜਿਵੇਂ ਆਪਣੀ ਆਪਣੀ ਮੰਮਾ ਜਾਂ ਪਾਪਾ ਨਾਲ ਆਪਾਂ ਢਿੱਡ ਹੌਲਾ ਕੀਤਾ ਹੁੰਦਾ ਨਾ, ਇਦਾਂ ਫੀਲਿੰਗ ਆਉਂਦੀ ਆ। ਤੇ ਤੁਸੀਂ ਇਸ ਕਰਕੇ ਟੈਨਸ਼ਨ ਨਹੀਂ ਲੈਣੀ ਹੈਗੀ, ਜੋ ਪਰਮਾਤਮਾ ਨੇ ਆਪਣੇ ਲਈ ਸੋਚਿਆ ਉਹ ਬੈਟਰ ਹੀ ਸੋਚਿਆ ਹੋਣਾ, ਠੀਕ ਹੈ ਜੀ। ਜੋ ਤੁਹਾਡੇ ਲਈ ਬੈਟਰ ਆ ਉਹਨਾਂ ਨੇ ਉਹੀ ਦੇਣਾ। ਸਾਵੇਂ ਤੁਸੀਂ ਇਹ ਮੰਗਿਆ ਕਰੋ, ਇਹ ਮੇਰੇ Waheguru ਜੀ ਸਾਡੇ ਲਈ ਜੋ ਬੈਸਟ ਆ ਸਾਨੂੰ ਉਹ ਦਿਓ, ਸਾਡੀ ਲਾਈਫ 'ਚ ਜੋ ਸਾਡੇ ਲਈ ਬੈਸਟ ਆ ਉਹ ਉਹੀ ਕੰਮ ਕਰੋ ਸਾਡੇ ਲਈ, ਠੀਕ ਹੈ, ਜਿਹੜੀ ਸਾਡੀ ਮੇਰੇ ਲਈ ਵੀ ਬੈਸਟ ਹੋਵੇ, ਗਾਂਹ ਮੇਰੀ ਫੈਮਿਲੀ ਲਈ ਵੀ ਬੈਸਟ ਹੋਵੇ। ਸੋ ਇਸੇ ਦੇ ਨਾਲ ਜੀ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਤੁਹਾਨੂੰ ਮੇਰਾ ਅੱਜ ਦਾ ਵਲੌਗ, ਮੇਰੀ ਜਿਹੜੀ ਅੱਜ ਦੀ ਜਾਣਕਾਰੀ ਹੈ ਕਿਵੇਂ ਦੀ ਲੱਗੀ, ਤੇ ਹੋਪ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਵੀਡੀਓ ਨੂੰ ਬੈਲ ਆਈਕਨ ਨੂੰ ਪ੍ਰੈਸ ਕਰਕੇ, ਤਾਂ ਕਿ ਆਉਣ ਵਾਲੇ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਵੀ ਤੁਹਾਡੇ ਕੋਲ ਪਹੁੰਚ ਜਾਣ ਜੀ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵਲੌਗ 'ਚ, ਤਦ ਤੱਕ ਦੇ ਲਈ ਸਭ ਨੂੰ ਮਾਂਗਟ ਫੈਮਿਲੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।